ਪਿੰਡ ਜਮਾਲਪੁਰ ਦੇ ਇਸ ਨੋਜਵਾਨ ਤੇ ਕਿਰਪਾਨਾਂ ਨਾਲ ਹੋਇਆ ਹਮਲਾ, ਇਲਾਜ ਲਈ ਲਿਆਂਦਾ ਗਿਆ ਫਗਵਾੜਾ ਸਿਵਲ ਹਸਪਤਾਲ। ਪਰਿਵਾਰਕ ਮੈਂਬਰਾਂ ਵੱਲੋਂ ਲਾਏ ਗਏ ਗੰਭੀਰ ਆਰੋਪ। ਦੇਖੋ ਕੀ ਹੈ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ।
ਅਜੇ ਕੁਮਾਰ।
ਹਾਂਜੀ, ਕੀ ਮਾਮਲਾ ਕੀ, ਸਿਵਲ ਹਸਪੀਟਲ ਚ ਆਏ ਆ ਤੁਸੀਂ?
ਮਾਮਲਾ ਕੋਈ ਨਹੀਂ ਸੀ, ਉੱਦਾਂ ਮਾੜੀ ਮੋਟੀ ਜਿੱਦਾਂ ਗੱਲ ਸੀ, ਉਹ ਤਾਂ ਚਲੋ ਨਿਬੜ ਗਈ ਸੀ ਤੇ 2 ਦਿਨ ਹੋ ਗਏ। 2 ਦਿਨ ਪਹਿਲਾਂ ਵੀ ਆਏ ਸੀ ਦੁਕਾਨ ਤੇ, ਤੇ ਮੈਂ ਦੁਕਾਨ ਤੇ ਲੱਗਾ ਰਾਤ ਨੂੰ। ਪਹਿਲਾਂ ਵੀ ਆਏ ਸੀ ਤੇ ਪਹਿਲਾਂ ਮੈਂ ਭੱਜ ਗਿਆ। ਰਾਤੀ ਆਏ, ਰਾਤੀ ਮੇਰੇ ਆਹ ਤਲਵਾਰਾਂ ਮਾਰੀਆਂ ਉਹਨਾਂ ਨੇ।
ਕਿਹਨਾਂ ਨੇ ਮਾਰੀਆਂ ਤਲਵਾਰਾਂ?
ਇੱਕ ਗਿਆਨ, ਪਵਨ, ਧੀਰਾ, ਅੰਕੁਸ਼ ਤੇ ਦੋ ਗੱਡੀਆਂ ਹੀ ਚਿੱਟੀਆਂ ਤੇ ਚਾਰ ਬੰਦੇ, ਨਹੀਂ ਮੈਨੂੰ ਪਤਾ ਵੀ ਕੌਣ ਆ।
ਆਪਣਾ ਕੰਮ ਕਾਹਦਾ ਬਾਈ?
ਕੰਮ ਇੱਦਾਂ ਹੀ ਮਾੜਾ ਮੋਟਾ ਰਾਤ ਦਾ ਹੀ ਆ, ਸਕ੍ਰੈਪ ਸਕਰੂਪ ਲੈਂਦੇ।
ਦੁਕਾਨ ਤੇ?
ਹਾਂਜੀ।
ਦੁਕਾਨ ਤੇ ਆਏ ਸੀਗੇ?
ਹਾਂਜੀ, ਦੁਕਾਨ ਤੇ ਸਾਡੀ ਆਏ।
ਤੇ ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ ਤੇ?
ਮੇਰੇ ਤੇ ਚਾਰ ਨੇ ਕੀਤਾ, ਚਾਰ ਬਾਹਰ ਆਏ ਸੀ, ਉਹ ਮੈਂ ਭੱਜ ਗਿਆ ਸੀ।
ਤੇ ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਝਗੜਾ ਹੋਇਆ?
ਨਹੀਂ ਜੀ ਨਹੀਂ, ਕੋਈ ਪੁਰਾਣੀ ਪੁਰਾਣੀ ਨਹੀਂ।
ਹਾਂ।
ਹਾਂਜੀ।
ਤੇ ਕੁੱਟਿਆ ਮਾਰਿਆ ਕੱਲ੍ਹ ਕੀ?
ਕੁੱਟਿਆ ਮਾਰਿਆ ਤੁਹਾਨੂੰ ਦੱਸੀ ਜਾਂਦਾ ਜੀ ਮੈਂ। ਕੋਈ ਗੱਲਬਾਤ ਨਹੀਂ ਸੀ ਇੱਦਾਂ ਦੀ, ਬਸ ਉੱਦਾਂ ਮਾੜੀ ਮੋਟੀ ਸੀ, ਉਹ ਅਸੀਂ ਨਿਬੜ ਗਏ ਸੀ ਤੇ ਉਹ ਕਹਿ ਦਿੱਤਾ ਸੀ ਨਾ ਤੇ ਉਹ ਨਿਬੜ ਗਈ ਸੀ ਸਾਡੀ।
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਨੁਕਸਾਨ ਮੇਰੇ ਇੱਕ ਤੋਲੇ ਦੀ ਸੋਨੇ ਦੀ ਚੈਨੀ ਸੀ ਤੇ ਆਹ ਮੇਰੇ ਟੱਕ ਟੁੱਕ ਮਾਰੇ ਉਹਨਾਂ ਨੇ।
ਤੇ ਦੁਕਾਨ ਤੇ ਵੀ ਮੱਗੀ ਤੋੜ ਭੰਨ ਕੀਤੀ ਜਾਂ?
ਨਹੀਂ, ਦੁਕਾਨ ਤੇ ਨਹੀਂ ਕੀਤੀ, ਉੱਦਾਂ ਮੇਰੇ ਤੇ ਕੀਤਾ ਉਹਨਾਂ ਨੇ ਹਮਲਾ।
ਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਕੰਪਲੇਂਟ ਨਹੀਂ ਹੁਣ।
ਹਾਂਜੀ।
ਨਹੀਂ ਕੀਤੀ ਨਹੀਂ, ਰਾਤੀ ਆ ਹੀ ਗਏ ਹੁਣ।
ਤੇ ਪੁਲਿਸ ਕੰਪਲੇਂਟ ਦਵੋਗੇ ਹੁਣ ਤੁਸੀਂ?
ਹਾਂਜੀ, ਦਵਾਂਗੇ।
ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆ?
ਮੰਗ ਇਹੀ ਰੱਖਦੇ ਹਾਂ, ਇਨਸਾਫ ਦਿੱਤਾ ਜਾਵੇ।
ਕਿੰਨੇ ਕੁ ਵਜੇ ਹੋਇਆ ਹਮਲਾ ਤੁਹਾਡੇ ਤੇ?
ਇਹ ਹੋਇਆ ਜੀ 10:30 ਤੋਂ 11 ਦੇ ਵਿੱਚ ਵਿੱਚ।
ਜੀ, ਕੀ ਨਾਂ ਜੀ ਆਪਣਾ?
ਆਪਣਾ ਨਾਮ ਸੰਦੀਪ ਕੁਮਾਰ ਹੈ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆ?
ਜਮਾਲਪੁਰ ਤੋਂ ਹੈ ਜੀ।
ਹਾਂਜੀ ਸਰ, ਮਾਮਲਾ ਕੀ, ਅੱਜ ਸਿਵਲ ਹਸਪੀਟਲ ਦੇ ਬਾਹਰ ਖੜੇ ਆ?
ਮਾਮਲਾ ਇਹ ਹੈ ਜੀ, ਪਹਿਲਾਂ 2-4 ਦਿਨ ਨੋਕ ਝੋਕ ਹੋਈ ਸੀਗੀ ਆਪਸ ਵਿੱਚ ਹੀ ਪਿੰਡ 'ਚ, ਤੇ ਮੈਂ ਉਹਨਾਂ ਨੂੰ ਸਮਝਾਇਆ ਸੀ ਵੀ ਆਪਾਂ ਇਦਾਂ ਦਾ ਕੰਮ ਨਹੀਂ ਕਰਨਾ, ਪਿੰਡ ਦੇ ਵਿੱਚ ਰਹਿਣਾ ਹੈ। ਤੇ ਉਹਨਾਂ ਨੇ ਜਾ ਕੇ ਰਾਤੀ ਤੇ ਕੁੱਟਮਾਰ ਕੀਤੀ, ਕਿਰਪਾਨਾਂ ਮਾਰੀਆਂ ਤੇ ਨਾਲੇ ਤੋਲੇ ਦੀ ਚੈਨੀ ਲੈ ਗਿਆ ਸੋਨੇ ਦੀ।
ਜਿਹੜੇ ਲੋਕਾਂ ਨੇ ਕਿਰਪਾਨਾਂ ਮਾਰੀਆਂ ਵਾ, ਕਿਹਦੇ ਉੱਪਰ ਮਾਰੀਆਂ ਤੇ ਕੀ ਨਾਂ ਉਹਦਾ?
ਉਹ ਅਜੇ ਹੈ ਜੀ, ਮੇਰਾ ਭਰਾ ਹੈ ਜੀ।
ਹਾਂਜੀ।
ਤੇ ਮਾਰੀਆਂ ਉਹਨਾਂ ਨੇ ਗਿਆਨ ਆ, ਧੀਰਾ ਆ ਤੇ ਅੰਕੁਸ਼ ਆ ਤੇ ਪਵਨ ਆ ਜੀ, ਤੇ ਦੋ ਅਣਪਛਾਤੇ ਬੰਦੇ ਮੇਰੇ ਭਰਾ ਨੇ ਦੱਸੇ। ਉਹ ਬੇਹੋਸ਼ੀ ਦੀ ਹਾਲਤ 'ਚ ਸੀਗਾ।
ਤੇ ਸਰ, ਮਤਲਬ ਕਿ ਕੋਈ ਪੁਰਾਣੀ ਰੰਜਿਸ਼ ਹੈ ਜਾਂ ਕਿੱਦਾਂ ਕੋਈ?
ਨਹੀਂ। ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਹੈ ਜੀ। ਪਹਿਲਾਂ ਉਹਨਾਂ ਦੇ ਕੰਮ ਕਰਦਾ ਸੀ, ਉਸ ਤੋਂ ਬਾਅਦ ਚ ਹਟ ਕੇ ਹੋਰ ਪਾਸੇ ਲੱਗ ਗਿਆ ਜੀ। ਇਹਨਾਂ ਨੇ ਬਸ ਇਸ ਗੱਲੋਂ ਥੋੜੀ ਜਿਹੀ ਕੀਤਾ ਜੀ।
ਤੇ ਕਿੰਨੇ ਕੁ ਵਜੇ ਤੇ ਹੋਇਆ?
ਇਹ ਹੋਇਆ ਜੀ ਰਾਤੀ 11, 10:30, 11 ਵਜੇ।
ਤੇ ਸਿਵਲ ਹਸਪੀਟਲ 'ਚ ਲੈ ਕੇ ਆਏ ਇਹਨੂੰ?
ਹਾਂਜੀ, ਸਿਵਲ ਚ ਲਿਆਂਦਾ ਜੀ।
ਤੇ ਕੰਡੀਸ਼ਨ ਕਿੱਦਾਂ, ਬੰਦਾ ਠੀਕ ਆ?
ਰਾਤੀ ਬਹੁਤ ਜ਼ਿਆਦਾ ਡਾਊਨ ਸੀਗੀ ਸਿਹਤ, ਜਿੱਦਾਂ ਕਿ ਜਿੱਦਾਂ ਚੱਕ ਕੇ ਲਿਆਂਦਾ ਸੀ ਉਹਨੂੰ।
ਕੋਈ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਣ?
ਨਹੀਂ ਜੀ, ਉੱਥੇ ਸੀਸੀਟੀਵੀ ਕੈਮਰੇ ਨਹੀਂ ਸੀ।
ਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਰਾਤੀ MIR ਕਟਾਈ।
ਨਹੀਂ, ਪੁਲਿਸ ਨੂੰ ਸੂਚਨਾ ਦਿੱਤੀ ਹੈ?
ਪੁਲਿਸ ਨੂੰ ਸੂਚਨਾ ਰਾਤੀ ਇੱਥੇ ਹੈ ਨਹੀਂ ਸੀਗੇ।
ਹਾਂਜੀ।
ਹਾਂ, ਇੱਥੇ ਹੈ ਨਹੀਂ ਸੀ ਕੋਈ ਵੀ। ਇੱਥੇ ਦੋ ਵਾਰੀ ਜਾ ਕੇ ਆਏ ਤੇ ਹੁਣ ਵੀ ਹੁਣ ਜਾ ਕੇ ਆਏ ਸੀ ਤੇ ਹੈ ਨਹੀਂ।
ਤੇ ਕੀ ਮੰਗ ਰੱਖਦੇ ਆ ਪ੍ਰਸ਼ਾਸਨ ਕੋਲ?
ਇਹਦਾ ਜੀ ਇਨਸਾਫ ਦਿੱਤਾ ਜਾਵੇ ਜੀ ਸਾਨੂੰ।
ਮੇਰਾ ਨਾਮ ਬਿੰਬੋ ਹੈਗਾ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ ਆਪਾਂ?
ਅਸੀਂ ਜਮਾਲਪੁਰ ਦੇ ਰਹਿਣ ਵਾਲੇ ਆ।
ਅੱਜ ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਹੈ?
ਇਹ ਲੜਾਈ ਇਹ 6-7 ਸਾਲ ਗਿਆਨ ਨਾਲ ਹੀ ਇਸ ਮੁੰਡੇ ਨੇ ਕੰਮ ਕੀਤਾ। ਸਾਨੂੰ ਨਹੀਂ ਪਤਾ ਇਹਦੀ ਕਾਹਦੇ ਪਿੱਛੇ ਲੜਾਈ ਹੋਈ, ਕਾਹਦੇ ਪਿੱਛੇ ਨਹੀਂ। ਸਾਨੂੰ ਰਾਤ ਦੇ 11 ਵਜੇ ਪਤਾ ਲੱਗਾ ਵੀ ਮਾਰ ਕੁੱਟ ਕੇ ਵੱਢ ਕੇ ਸੱਟ ਗਏ ਆ। ਅਸੀਂ ਤਾਂ ਰੋਂਦੇ ਕਰ ਲਾਉਂਦੇ ਆ।
ਆਈਆਂ ਪਿੰਡ 'ਚ ਦੋ ਗੱਡੀਆਂ।
ਸਾਨੂੰ ਮਾਰ ਕੁੱਟ ਕੇ ਜਦੋਂ ਦੱਸਿਆ, ਅਸੀਂ ਨੰਗੇ ਪੈਰੀ ਦੌੜੇ ਆ।
ਕੋਈ ਪੁਰਾਣੀ
ਜਿਨ੍ਹਾਂ ਦੀ ਦੁਕਾਨ ਤੇ ਲੱਗਾ, ਉਹਨਾਂ ਮੁੰਡਿਆਂ ਨੇ ਫੋਨ ਕੀਤਾ, ਤੁਹਾਡਾ ਮੁੰਡਾ ਵੱਢ ਗਏ ਆ। ਫੇਰ ਅਸੀਂ ਸਾਰਾ ਆਪਣੇ 10-12 ਘਰ ਆ, ਫੇਰ ਅਸੀਂ ਗਏ ਆ।
ਕਿੰਨੇ ਵਿਅਕਤੀਆਂ ਨੇ ਵੱਢਿਆ?
ਇੰਨਾ ਨਹੀਂ ਪਤਾ ਸਾਨੂੰ ਕਿੰਨਿਆਂ ਨੇ ਵੱਢਿਆ, ਕਿੰਨਾ ਨੇ। ਦੋ ਗੱਡੀਆਂ ਆਈਆਂ।
ਅੱਛਾ ਜੀ।
ਹਾਂ।
ਤੇ ਇਹ ਇਹਦੀ ਕੰਮ ਕਰਦਾ ਹੈ ਆਪਣੀ ਦੁਕਾਨ ਤੇ ਜਾਂ ਕਿੱਦਾਂ?
ਇਹ ਕਿਸੇ ਹੋਰ ਦੁਕਾਨ ਤੇ ਲੱਗ ਗਿਆ।
ਅੱਛਾ ਜੀ।
ਉੱਥੋਂ ਹਟ ਕੇ ਕਿਸੇ ਹੋਰ ਦੁਕਾਨ ਤੇ ਲੱਗ ਗਿਆ ਆ।
ਗਿਆਨ ਨਾਲ ਹੀ ਕਰਦਾ।
ਪਹਿਲੋਂ ਕਿੰਨਾ ਕਰਦਾ ਸੀ ਕੰਮ?
ਪਹਿਲਾਂ ਇਹ ਗਿਆਨ ਨਾਲ ਹੀ ਕਰਦਾ ਸੀ ਕੰਮ।
ਗਿਆਨ ਨਾਲ ਕੰਮ ਕਰਦਾ। ਤੇ ਗਿਆਨ ਨੇ ਹੀ, ਗਿਆਨ ਦੇ ਬੰਦਿਆਂ ਨੇ ਹੀ ਮਾਰਿਆ?
ਹਾਂ, ਗਿਆਨ ਦੇ ਬੰਦਿਆਂ ਨੇ ਮਾਰਿਆ।
ਕੀ ਤੁਸੀਂ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਆਹੋ, ਕੱਲ ਰਾਤ 2:30 ਵਜੇ ਕਰਕੇ ਗਏ ਆ, ਸਿਵਲ ਹਸਪੀਟਲ ਦਾਖਲ ਕਰਾ ਕੇ ਗਏ ਆ ਤੇ ਹੁਣ ਆ ਕੇ ਅਸੀਂ ਇਹਦੇ ਨਾਲ ਕੀ ਸਾਡੀ ਰਿਪੋਰਟ ਲਿਖ ਕੇ ਲੈ ਗਿਆ।
ਕੀ ਮੰਗ ਰੱਖਦੇ ਆ ਪੁਲਿਸ ਕੋਲ?
ਕੀ ਪਤਾ ਕੀ ਮੰਗਦਾ।
ਤੁਸੀਂ ਕੀ ਇਨਸਾਫ ਮੰਗਦੇ?
ਸਾਨੂੰ ਇਨਸਾਫ ਚਾਹੀਦਾ ਹੈਗਾ। ਇਨਸਾਫ ਤੇ ਅਸੀਂ ਮਾਤੜ ਬੰਦੇ ਹੈਗੇ, ਅਸੀਂ ਰੋਟੀ ਕਰ ਦਿਹਾੜੀ ਕਰਕੇ
ਗਿੰਦਰਪਾਲ।
ਹਾਂਜੀ।
ਗਿੰਦਰ।
ਤੇ ਅੱਜ ਆਪਣਾ ਤੁਸੀਂ ਸਿਵਲ ਹਸਪੀਟਲ ਜਾਏ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਸਿਵਲ ਹਸਪੀਟਲ ਪਹਿਲਾਂ ਕਰਦੇ ਗਿਆਨ ਦੇ ਕੰਮ ਕਰਦਾ ਸੀ ਇਹ ਜੀ।
ਕੌਣ ਗਿਆਨ ਦੇ ਕੰਮ ਕਰਦਾ ਸੀ?
ਮੁੰਡਾ ਅਜੇ।
ਕੀ ਨਾਮ ਆ?
ਅਜੇ, ਅਜੇ।
ਇਹ ਤੁਹਾਡਾ ਮੁੰਡਾ ਵਾ?
ਹਾਂਜੀ, ਹਾਂਜੀ।
ਅੱਛਾ ਜੀ।
ਤੇ ਗਿਆਨ ਦੇ ਹਟ ਗਿਆ ਉੱਥੋਂ ਤੇ ਰਾਤੀ ਇਹਨਾਂ ਨੇ ਗੱਡੀਆਂ ਲਾਉਂਦੇ ਪਏ, ਰਾਤੀ ਇਹਨਾਂ ਨੇ ਤਿੰਨਾਂ ਚੌਂ ਬੰਦਿਆਂ ਨੇ ਉੱਤੇ ਹਮਲਾ ਕੀਤਾ, ਭਜਾਇਆ ਖੱਤੇ 'ਚ ਉਹਨੂੰ, ਭਜਾ ਕੇ ਉਹਦੇ ਕਿਰਪਾਨਾਂ ਮਾਰੀਆਂ ਤੇ ਮੁੰਡਾ ਹਸਪੀਟਲ ਰਾਤੀ ਅਸੀਂ ਮਸੀਂ ਚੱਕ ਕੇ ਲਗਾਇਆ ਘਰ ਨੂੰ।
ਕਿੰਨੇ ਲੋਕਾਂ ਨੇ ਕਿਰਪਾਨਾਂ ਮਾਰੀਆਂ ਇਹਦੇ?
ਦੋ ਗੱਡੀਆਂ ਆਈਆਂ ਸੀ, ਤਿੰਨ ਬੰਦਿਆਂ ਨੇ, ਤਿੰਨ ਚਾਰ ਬੰਦੇ ਆਏ।
ਕੋਈ ਨਾਮ ਵਗੈਰਾ ਹੈ ਇਹਨਾਂ ਦੇ?
ਨਾਂ ਦਾ ਨਹੀਂ, ਹੁਣ ਇੱਕ ਦਾ ਪਵਨ ਆ।
ਹਾਂ।
ਤਾਂ ਇੱਕ ਆਪ ਮਾਲਕ ਹੋਊਗਾ ਗਿਆਨ ਜਾਂ ਦੋ ਮੁੰਡੇ ਹੋਰ ਹੋਣਗੇ ਨਾਲ। ਠੀਕ ਹੈ ਜੀ, ਅੰਕਸ਼ ਹੈ ਮੁੰਡਾ ਇੱਕ।
ਤੇ ਕੋਈ ਅੱਛਾ ਜੀ।
ਠੀਕ ਹੈ ਜੀ।
ਕੀ ਕੋਈ ਪੁਰਾਣੀ ਰੰਜਿਸ਼ ਹੈ ਇਹਨੂੰ ਲੈ ਕੇ ਜਿਹੜੀ ਲੜਾਈ ਹੋਈ?
ਇਹਨਾਂ ਦੀ ਕੋਈ ਰੰਜਿਸ਼ ਦਾ ਤਾਂ ਸਾਨੂੰ ਪਤਾ ਹੀ ਨਹੀਂ ਜੀ, ਨਾ ਉਹਨਾਂ ਨੇ ਦੱਸਿਆ ਤੇ ਨਾ ਉਹਨਾਂ ਨੇ ਦੱਸਿਆ।
ਤੇ ਆਪਾਂ ਨੂੰ ਕਿੰਨੇ ਕੁ ਵਜੇ ਇਤਲਾਹ ਮਿਲੀ ਇਹ?
ਸਾਨੂੰ ਮਿਲੀ ਕੋਈ 8, ਸਾਢੇ 11 ਕੁ ਵਜੇ ਦਾ ਟਾਈਮ ਸੀਗਾ।
ਤੇ ਤੁਸੀਂ ਸਿਵਲ ਹਸਪੀਟਲ ਲੈ ਕੇ ਆਏ ਇਹਨੂੰ?
ਹਾਂਜੀ, ਸਿਵਲ ਹਸਪੀਟਲ।
ਕਿੱਦਾਂ ਕੰਡੀਸ਼ਨ ਠੀਕ ਆ ਬੱਚੇ ਦੀ ਤੁਹਾਡੇ ਦੀ?
ਕੰਡੀਸ਼ਨ ਇਦਾਂ ਹੀ, ਹੁਣ ਦੇਖਾਂਗੇ ਜਾ ਕੇ ਫਿਰ, ਸਵੇਰ ਰਾਤ ਤੱਕ ਛੱਡ ਕੇ ਆਏ ਆ।
ਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਪੁਲਿਸ ਕੰਪਲੇਂਟ।
ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਹਾਂਜੀ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆ?
ਮੌਕੇ ਤੇ।
ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆ?
ਹਾਂਜੀ।
ਪ੍ਰਸ਼ਾਸਨ ਕੋ ਕੀ, ਪੁਲਿਸ ਪ੍ਰਸ਼ਾਸਨ ਕੋ ਕੀ ਮੰਗ ਰੱਖਦੇ ਆ ਆਪਾਂ?
ਪ੍ਰਸ਼ਾਸਨ ਇਹੀ ਮੇਰੀ ਆ ਵੀ ਮਹਾਰਾਜ ਬੇਨਤੀ ਕੀਤੀ ਜਾਂਦੀ ਹੈ, ਸਾਨੂੰ ਉਹਨਾਂ ਤੋਂ ਖਤਰਾ ਹੈ ਜੀ। ਠੀਕ ਹੈ ਜੀ, ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਇਹਨਾਂ ਨੂੰ ਜਰਾ ਇਹਨਾਂ ਦਾ ਕੱਦਿਆ ਕੀਤਾ ਜਾਵੇ ਬੰਨਣ ਜੀ।